ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਆਪਾਂ ਆਏ ਆ ਪਿੰਡ ਬਲਾਸਪੁਰ ਵਿਖੇ ਤੇ ਬਾਕੀ ਆਪਾਂ ਜਾਣਕਾਰੀ ਵੀਰ ਤੋਂ ਲੈਂਦੇ ਆ ਸਾਰੀ। ਤੇ ਹੋਰ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਆਪਣਾ ਕਾਹਦਾ ਕਾਹਦਾ ਕੰਮ ਆ ਵੀਰੇ?
ਆਪਣਾ ਵੀਰੇ ਮੇਨ ਕੰਮ ਤਾਂ ਪਹਿਲਾਂ ਸੀਗਾ ਵੀਰੇ ਰੈਡੀਮੇਡ ਕੱਪੜੇ ਦਾ, ਤੇ ਨਾਲ ਹੁਣ ਆਪਣਾ ਵੀਰੇ ਕੋਰੀਅਰ ਦਾ ਕੰਮ ਵੀ ਆ।
ਠੀਕ ਆ।
ਆ ਨਾਲ ਦੀ ਸ਼ਾਪ ਦੇ ਵਿੱਚ ਆਪਾਂ ਕੋਰੀਅਰ ਦਾ ਕੰਮ ਕਰਦੇ ਆ ਵੀਰੇ।
ਠੀਕ ਆ।
ਤੇ ਇੱਥੇ ਆਪਣਾ ਜੈਂਟਸ ਦਾ ਆਪਣੇ ਕੋਲ ਸਾਰਾ ਮਟੀਰੀਅਲ ਮਿਲ ਜਾਂਦਾ ਵੀਰੇ, ਤੇ ਬੱਚਿਆਂ ਦੇ ਵੀ ਸਾਰੇ ਕੱਪੜੇ ਮਿਲ ਜਾਂਦੇ।
ਠੀਕ ਆ। ਠੀਕ ਆ।
ਹਾਂਜੀ
ਜਿਵੇਂ ਹੁਣ ਆਪਾਂ ਵੀਰ ਨੇ ਦੱਸਿਆ ਕੰਮ ਆਪਣੇ ਕੋਲੇ ਕੋਰੀਅਰ ਦਾ ਵੀ ਆ, ਇਸ ਟਾਈਮ ਲੱਕੜੀਆਂ ਸੀਜ਼ਨ ਵੀ ਚੱਲ ਰਿਹਾ ਹੈਗਾ। ਜੇ ਕੋਈ ਆਪਣੀ ਭੈਣ ਆਪਣੇ ਭਰਾ ਨੂੰ ਲੱਕੜੀ ਭੇਜਣੀ ਹੋਵੇ ਤੇ ਪਹਿਲਾਂ ਸਾਰਾ ਕੁਝ ਓਕੇ ਹੀ ਹੈ ਨਾ?
ਹਾਂਜੀ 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 ਵੀਰੇ, ਕਿਸੇ ਨੇ ਲੋਕਲ ਭੇਜਣੀ ਉਹ ਵੀ ਭੇਜ ਦਾਂਗੇ ਆਪਾਂ।
ਤੇ ਹਾਂ, ਕਿਸੇ ਨੇ ਲੋਕਲ ਭੇਜਣੀ ਹੈ, ਕਿਸੇ ਨੇ ਬਾਹਰ ਭੇਜਣੀ ਹੈ, ਕਿਸੇ ਵੀ ਦੇਸ਼ 'ਚ ਭੇਜਣੀ ਆ, ਭੈਣ ਨੇ ਕਿਸੇ ਭਰਾ ਕੋਲੇ ਭੇਜਣੀ ਹੈ, ਭੇਜ ਸਕਦੀ ਆ। ਤੇ ਬਾਕੀ ਜੇ ਕੋਈ ਸੰਧਾਰਾ ਵੀ ਭੇਜਣਾ ਚਾਹੁੰਦਾ, ਕੋਈ ਡੱਬਾ ਕੋਈ ਹੋਰ, ਉਹ ਵੀ ਸਾਰਾ ਕੁਝ ਕੋਰੀਅਰ ਹੋ ਜਾਂਦਾ ਹਨਾ ਆਪਣਾ, ਹਨਾ?
ਹਾਂਜੀ ਵੀਰੇ, ਬਿਸਕੁਟ ਵਗੈਰਾ ਜਿਵੇਂ ਹੁਣ ਮੰਨ ਲਓ ਵੀ ਹਾਂ ਇਸ ਟਾਈਮ ਮੇਨ ਹੁੰਦਾ ਹਨਾ, ਹਾਂ ਬਿਸਕੁਟ ਵਗੈਰਾ ਸਾਰਾ ਕੁਝ ਆਪਾਂ ਕਰਦੇ ਹਾਂ ਕੋਰੀਅਰ, ਖਾਣ ਪੀਣ ਦੀਆਂ ਚੀਜ਼ਾਂ ਨਾਲ ਚਲੀਆਂ ਜਾਣੀਆਂ।
ਬਿਸਕੁਟ ਵਗੈਰਾ ਵੀ ਹੋ ਜਾਂਦੇ ਆ। ਹਾਂ। ਹੂੰ ਹੂੰ ਤੇ ਹਾਂ ਵੀਰੇ, ਹੋਰ ਬਾਕੀ ਆਪਣਾ ਕੀ ਕੀ ਸਮਾਨ ਹੁੰਦਾ ਜਿਵੇਂ ਦੇਖੀਏ ਤਾਂ?
ਮੇਨ ਵੀਰੇ ਆਪਾਂ ਜਿਹੜੀਆਂ ਚੀਜ਼ਾਂ ਦੇ ਵਿੱਚ ਆਪਾਂ ਡੀਲ ਕਰਦੇ ਹਾਂ, ਜਿਵੇਂ ਹੁਣ ਕੋਰੀਅਰ ਦੇ ਵਿੱਚ ਆਪਣੇ ਕੋਲੇ ਮੇਨ ਹੁੰਦੇ ਕੱਪੜੇ ਲੀੜੇ ਜ਼ਿਆਦਾ ਜਾਂਦੇ ਵੀਰੇ, ਉਸ ਤੋਂ ਬਿਨਾਂ ਭਾਂਡੇ ਹੋ ਗਏ ਭਰਾ, ਤੇ ਉਸ ਤੋਂ ਬਿਨਾਂ ਖਾਣ ਪੀਣ ਦੀਆਂ ਕੋਈ ਚੀਜ਼ਾਂ ਹੋ ਗਈਆਂ, ਤੇ ਬਾਕੀ ਜੇ ਮੰਨ ਲਓ ਕਿਸੇ ਨੇ ਮੈਡੀਸਨ ਕਰਨੀ ਹੈ ਵੀਰੇ, ਮੈਡੀਸਨ ਵੀ ਆਪਾਂ ਕਰ ਦਿੰਦੇ ਹਾਂ।
ਹੂੰ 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 ਠੀਕ ਆ। ਹਾਂ, ਉਹ ਵੀ ਹੋ ਜਾਂਦੀ ਹੈ ਨਾ।
ਹਾਂਜੀ ਵੀਰੇ, ਉਹਦੇ 'ਚ ਆਪਾਂ ਨੂੰ ਮੰਨ ਲਓ ਵੀ ਕੁਛ ਕੁ ਇੰਸਟਰਕਸ਼ਨਸ ਹੁੰਦੀਆਂ ਗੀਆਂ, ਉਹ ਆਪਾਂ ਅਗਲੇ ਤੋਂ ਲੈ ਲੈਂਦੇ ਤਾਂ ਬਟ ਮੈਡੀਸਨ ਵੀ ਹੋ ਜਾਊਗੀ ਉਹਦੇ 'ਚ।
ਠੀਕ ਆ, ਠੀਕ ਹੈ, ਠੀਕ ਆ,
ਹਾਂਜੀ ਵੀਰੇ, ਮੇਰੇ ਕੱਪੜਿਆਂ ਦਾ ਵੀ ਮੰਨ ਲਓ ਵੀ ਸ਼ਹਿਰ ਨਾਲੋਂ ਬਹੁਤ ਫਰਕ ਹੋਊਗਾ, ਤੇ ਰੇਟ ਆਪਾਂ ਦੂਜਾ ਵੀ ਘੱਟ, ਕੋਰੀਅਰ ਦਾ ਵੀ ਘੱਟ ਹੀ ਲਾਵਾਂਗੇ ਵੀਰੇ।
ਠੀਕ ਆ। ਹੂੰ
ਜੇ ਮੰਨ ਲਓ ਵੀ ਆਪਣਾ ਕਿਲੋ ਮਗਰ ਵੀ ਬਾਹਲਾ ਨਹੀਂ ਤਾਂ ਦਸ ਵੀਹ ਰੁਪਏ ਦਾ ਫਰਕ ਹੋਊਗਾ ਮੰਨ ਲਓ ਵੀ ਆ ਰੇਟ ਦਾ।
ਠੀਕ। ਉਹ ਵੀ ਆਪਾਂ ਵੀ ਇਹੋ ਜਿਹੇ ਮੋਗੇ ਵੀ ਜਾਣਾ ਜਾਂ ਕਹਦੀ ਇੱਧਰ ਵੀ ਬਰਨਾਲਾ ਪੈਂਦਾ ਹਨਾ ਵੀ ਜਾਣਾ, ਉੱਥੇ ਵੀ ਤੇਲ ਫੂਕ ਕੇ ਜਾਂਦੇ, ਦਿਹਾੜੀ ਵੀ ਖਰਾਬ ਕਰਕੇ ਜਾਂਦੇ, ਦੋਨੇ ਦੋਨੇ ਚੀਜ਼ ਬਚਤ ਹੁੰਦੀ ਆਪਣੀ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ।
ਹਾਂ
ਬਾਕੀ ਆਪਣੇ ਕੋਲ ਚੀਜ਼ਾਂ ਵੀਰੇ ਜਿਹੜੀਆਂ ਵੀਰੇ ਇਹਦੀਆਂ ਪ੍ਰੀਮੀਅਮ ਹੀ ਹੁੰਦੀਆਂ, ਮੈਂ ਤੁਹਾਨੂੰ ਦਿਖਾ ਦਿੰਦਾ ਦੋ ਚਾਰ ਪੀਸ ਖੋਲ ਕੇ ਹਨਾ।
ਹਾਂ ਹਾਂ ਦਿਖਾ ਦਿਓ ਵੀਰੇ, ਮੇਨ ਮੇਨ ਦਿਖਾ ਦਿਓ ਕੋਈ ਨਾ।
ਹਾਂ ਤੁਹਾਨੂੰ ਮੈਂ ਖੋਲ ਕੇ ਚੈੱਕ ਕਰਵਾ ਦਿੰਦਾ ਇੱਕ ਵਾਰ।
ਹਾਂ
ਲਓ ਵੀਰੇ, ਜਿੱਦਾਂ ਆਪਣੇ ਕੋਲ ਟੀ-ਸ਼ਰਟਾਂ ਵਗੈਰਾ ਆਪਣਾ ਹੁਣ ਪੂਰੇ ਵਧੀਆ ਸ਼ੋਰੂਮ ਦੇ ਵਿੱਚ ਮਿਲਦੀ ਹੈ ਵੀਰੇ, ਆਪਣੇ ਕੋਲ ਵੀ ਉਹੀ ਹੈ, ਪਰ ਆਪਣਾ ਰੇਟ ਵੀ ਜਾਇਜ਼ ਹੋਊਗਾ ਵੀਰੇ ਇਹਦਾ।
ਠੀਕ ਹੈ।
ਹਾਂਜੀ, ਇਹਦੇ 'ਚ ਆਪਣੇ ਕੋਲ ਸਾਰੀਆਂ ਚੀਜ਼ਾਂ ਤੁਹਾਡੀ ਨਿਗਾਹ ਕਰਵਾਉਣਾ ਕਰਾਂ।
ਜੇ ਆਪਾਂ ਵੇਖੀਏ ਘੱਟੋ ਘੱਟ ਵਾਲਾ ਨਹੀਂ ਤਾਂ ਸ਼ੋਰੂਮ ਚ ਪੰਦਰਾਂ ਸੌ ਦੋ ਹਜ਼ਾਰ ਨੇੜੇ ਤੇੜੇ ਹੋਊਗਾ ਨਾ ਇਹ।
ਹਾਂਜੀ ਵੀਰੇ,
ਹੂੰ ਆਪਣਾ ਕੀ ਰੇਟ ਹੈ ਨਾ ਵੈਸੇ ਅੰਦਾਜ਼ਾ?
ਇਹਦਾ ਵੀਰੇ ਆਪਣੇ ਕੋਲ ਜਿਹੜੀ ਟੀ-ਸ਼ਰਟ ਵਧੀਆ ਸਟਾਰਟ ਹੋ ਜਾਂਦੀ ਵੀਰੇ ਸਾਢੇ ਛੇ ਸੌ ਤੋਂ ਲੈ ਕੇ ਸਾਢੇ ਸੱਤ ਸੌ ਅੱਠ ਸੌ ਤੱਕ।
ਠੀਕ ਹੈ।
ਹਾਂਜੀ ਵੀਰੇ,
ਬਾਕੀ ਤੁਸੀਂ ਵਿਜ਼ਿਟ ਕਰ ਲਿਓ ਤੇ ਜੇ ਕੁਛ ਆਪਦੇ ਪਸੰਦ ਦੀ ਚੀਜ਼ ਵੇਖਣੀ ਆ ਤਾਂ ਸਭ ਤੋਂ ਵਧੀਆ ਹਨਾ ਵੇਖ ਸਕਦੇ ਆ ਉਸ ਹਿਸਾਬ ਨਾਲ।
ਹਾਂਜੀ ਵੀਰੇ। ਬਾਕੀ ਦੋ ਚਾਰ ਆਰਟੀਕਲ ਤੁਹਾਨੂੰ ਵੀਰੇ ਹੋਰ ਕਾਲਰ ਵਾਲੀ ਨਿਗਾਹ ਕਰਵਾ ਦੇਣਾ।
ਹਾਂ, ਕਲਰ ਵਾਲੀ ਟੀ-ਸ਼ਰਟ ਹੈਗੀ
ਹਾਂਜੀ ਵੀਰੇ,
ਬਾਈ ਕੋਲ, ਕਲਰ ਵੀ ਪੂਰੇ ਵਧੀਆ।
ਬਾਕੀ ਇਦਾਂ ਦੀਆਂ ਹੋਰ ਵੀ ਚੀਜ਼ਾਂ ਆਪਣੇ ਕੋਲ, ਜਿੱਦਾਂ ਪੈਂਟਾਂ ਸ਼ਰਟਾਂ ਸਾਰਾ ਕੁਝ ਹੀ ਹੁੰਦਾ ਵੀਰੇ, ਸਾਰੀਆਂ।
ਆਹ ਹਾਂ, ਫੁੱਲ ਬਾਂਹ ਵਾਲੀ ਆ ਗਈ।
ਹਾਂ
ਹਾਂ, ਜਿਵੇਂ ਆ ਲੋਰਾਂ ਪਈਆਂ ਬਾਈ, ਦੂਜਾ ਹੀ ਪਿਆ, ਜੈਕਟਾਂ ਹੀ ਪਈਆਂ ਸਾਰੀਆਂ, ਆਹ ਸ਼ਰਟਾਂ ਪਈਆਂ ਸਾਰੀਆਂ, ਇੱਧਰ ਲੋਰਾਂ ਹੈਗਾ।
ਹਾਂਜੀ, ਕਾਰਗੋ ਲੋਅਰ ਹੋ ਗਈ ਵੀਰੇ, ਸ਼ਰਟ ਹੋ ਗਈ, ਬੱਚੇ ਵਾਲੀ ਸਾਰੀ ਵੈਰਾਈਟੀ ਵੀ ਹੈਗੀ ਆਲਮੋਸਟ।
ਹੂੰ
ਬਾਕੀ ਜੈਂਟਸ ਵਾਲੀ ਤਾਂ ਆਪਣੇ ਕੋਲ ਸਾਰੀ ਚੀਜ਼ ਹੀ ਹੁੰਦੀ ਹੈ।
ਠੀਕ ਹੈ। ਆਪਣੇ ਕੋਲ ਜੈਂਟਸ ਦਾ ਸਾਰਾ ਫਿਰ ਮੇਨ
ਮੇਨ ਜੈਂਟਸ ਦਾ ਵੀਰੇ, ਪਲੱਸ ਆਪਣੇ ਨਾਲ ਬੱਚਿਆਂ ਦਾ ਵੀ ਹੈਗਾ ਗਾ।
ਬੱਚਿਆਂ ਦਾ ਵੀ ਹੈਗਾ।
ਹਾਂਜੀ ਵੀਰੇ।
ਠੀਕ ਹੈ, ਠੀਕ।
ਹਾਂ, ਅਸੈਸਰੀ ਵੀਰੇ ਜਿਵੇਂ ਪਰਫਿਊਮ ਹੋ ਗਏ, ਐ- ਐਨਕਾਂ ਹੋ ਗਈਆਂ ਹਨਾ, ਤੇ ਉਹ ਚੀਜ਼ਾਂ ਵੀ ਆਪਣੇ ਕੋਲ ਹੁੰਦੀਆਂ ਨੇ, ਵਾਲਟ ਹੁੰਦੇ ਹੈਗੇ।
ਹਾਂਜੀ, ਠੀਕ ਹੈ, ਠੀਕ। ਬੋਲਟ ਹੋ ਗਏ, ਜਿਵੇਂ ਟਾਈਆਂ ਪਈਆਂ ਹਨਾ, ਜਿਵੇਂ ਹੋਰ ਵੀ ਸਾਰਾ ਇਹ ਮੇਨ ਮੇਨ ਲੱਗੇ ਡਿਸਪਲੇ ਤੇ ਸਮਾਨ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਹੂੰ।
ਬਾਕੀ ਆ ਮਾਸਕ ਵੀਰੇ, ਇੱਕ ਜਿਹੜੇ ਮਾਸਕ ਆਪਾਂ ਨੂੰ ਆਨਲਾਈਨ ਮਿਲਦੇ ਆ ਨਾ, ਆਹ ਵਾਲੇ ਮਾਸਕ।
ਠੀਕ, ਹਾਂ, ਮਾਸਕਾ ਬਹੁਤ ਮਸ਼ਹੂਰ ਆ। ਹਾਂ,
ਹਾਂਜੀ ਵੀਰੇ, ਆਹ ਵਾਲੇ ਮਾਸਕ ਆਨਲਾਈਨ ਮਿਲਦੇ ਆ, ਮਤਲਬ ਆਪਾਂ ਮੰਗਵਾਉਂਦੇ ਤੇ ਆਪਣੇ ਕੋਲ ਇਸ ਟਾਈਮ ਅਵੇਲੇਬਲ ਹੀ ਰਹਿੰਦੇ ਆ, ਹਰੇਕ ਟਾਈਮ ਆਪਣੇ ਕੋਲ ਪਏ ਹੁੰਦੇ ਪੰਜ ਦਸ ਪੀਸ ਇਹਦੇ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਵੀਰੇ, ਇਹ ਜੇ ਮੱਛਰ ਮੱਖੀ ਤੋਂ, ਮਤਲਬ ਮਿੱਟੀ ਮੁੱਟੀ ਤੋਂ, ਹਾਂ, ਫੇਸ ਕਵਰ ਕਰ ਲੈਂਦਾ, ਮਤਲਬ ਫੇਸ ਦੀ ਪ੍ਰੋਟੈਕਸ਼ਨ ਵਾਸਤੇ ਹੈ ਵੀਰੇ।
ਇਹ ਸਾਰਾ ਮੂੰਹ ਹੀ ਢਕਿਆ ਜਾਂਦਾ ਉਸ ਹਿਸਾਬ ਨਾਲ। ਹਾਂ, ਹੂੰ, ਨਹੀਂ ਵਧੀਆ ਚੀਜ਼ ਹੈ
ਹਾਂਜੀ ਵੀਰੇ, ਐਨਕ ਨਾਲੋਂ ਬਹੁਤ ਵਧੀਆ ਵੀਰੇ।
ਇਹ। ਵੀਰੇ ਆਪਣੀ ਦੁਕਾਨ ਇਹ ਕਿਹੜੀ ਕਿੱਥੇ ਪੈਂਦੀ ਹੈ, ਐਡਰੈਸ ਕਿੰਨਾ ਦੀ ਲਿਆ?
ਮੇਨ ਵੀਰੇ ਆਪਣੀ ਪਿੰਡ ਅਹ ਜਿਹੜੀ ਹੈਗੀ ਹੈ ਦੁਕਾਨ ਵੀਰੇ, ਇਹਦਾ ਮੇਨ ਐਡਰੈਸ ਹੈਗਾ ਆਪਣਾ ਪਿੰਡ ਬਲਾਸਪੁਰ ਦੇ ਵਿੱਚ। ਆਪਾਂ ਜਿਹੜਾ ਮੇਨ ਰੋਡ ਤੋਂ ਜਦੋਂ ਪਿੰਡ ਦੇ ਅਹ, ਵਿੱਚ ਨੂੰ ਆਉਂਦੇ ਆ ਵੀਰੇ, ਪਿੰਡ ਵਾਲੀ ਗਲੀ ਵੱਜਦੀ ਆ ਇਹ, ਤੇ ਸਾਹਮਣੇ ਆਪਣੇ ਰਾਜਾ ਸਵੀਟ ਸ਼ਾਪ ਰਹਿ ਜਾਂਦਾ ਵੀਰੇ।
ਠੀਕ ਹੈ ਵੀਰੇ,
ਆਪਣੀ ਜਿਹੜੀ ਕੱਪੜੇ ਵਾਲੀ ਦੁਕਾਨ ਆ, ਉਹਦਾ ਨਾਮ ਹੈਗਾ ਵੀਰੇ ਜ਼ਿਮੀਦਾਰ ਹੱਬ, ਤੇ ਨਾਲ ਹੀ ਆਪਣੀ ਕੋਰੀਅਰ ਦੀ ਦੁਕਾਨ, ਉਹ ਉਸ ਦਾ ਨਾਮ ਹੈਗਾ ਵੀਰੇ ਸੁਪਰ ਫਾਸਟ ਕੋਰੀਅਰ ਸਰਵਿਸ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ ਹੁਣ ਤੁਸੀਂ ਆਪ ਜਾਂਦੇ ਹੀ ਰਹਿੰਦੇ ਹੋਰ ਸ਼ਹਿਰਾਂ ਦੇ ਵਿੱਚ ਵੀ, ਤੇ ਨਾਲੇ ਤੁਹਾਡਾ ਸਮੇਂ ਦੀ ਬਚਤ ਹੁੰਦੀ ਹੈ ਤੇ ਨਾਲੇ ਪੈਸੇ ਦੀ ਬਚਤ ਹੁੰਦੀ ਆ। ਜੇ ਤੁਸੀਂ ਇੱਥੇ ਨੇੜੇ ਵਿਜ਼ਿਟ ਕਰੋ, ਨਾਲ ਦੇ ਪਿੰਡ ਵਾਲੇ ਵੀ, ਜਿਵੇਂ ਰਾਮਾ ਹੋ ਗਿਆ, ਲਹਾਰਾ ਹੋ ਗਿਆ, ਮਾਛੀ ਕੇ ਹੋ ਗਿਆ, ਭਾਗੀ ਕੇ ਹੋ ਗਏ, ਵੀ ਨੇੜਲੇ ਪਿੰਡ ਸਾਰੇ ਵੀ ਹਨਾ, ਵੀ ਹੋਰ ਵੀ ਜਿਵੇਂ ਨਾਲ ਲੱਗਦੇ ਪਿੰਡ ਸਾਰੇ ਵਿਜ਼ਿਟ ਕਰ ਸਕਦੇ।
ਭਾਗੀ ਕੇ ਵੀਰੇ, ਹਾਂ, ਬੁਰਜ ਕਲਾਲਾ ਹਠੂਰ ਆਪਾਂ ਨੂੰ ਨੇੜੇ ਪੈ ਜਾਂਦੇ ਵੀਰੇ ਸਾਰੇ।
ਹਾਂ, ਸਾਰੇ ਪਿੰਡ ਹੀ ਲੱਗਦੇ ਵੀ ਇਹ ਸਾਰੇ ਵਿਜ਼ਿਟ ਕਰ ਸਕਦੇ ਆ।
ਹਾਂ।
ਤੇ ਬਾਈ ਕੋਲੇ ਸਮਾਨ ਸਾਰਾ ਵੀ ਕੋਈ ਹੈ ਨਹੀਂ ਕਮੀ, ਸਾਰਾ ਕੁਝ ਹੀ ਹੈਗਾ ਗਾ। ਤੇ ਬਾਕੀ ਬੱਚਿਆਂ ਵਾਲੇ ਕੱਪੜੇ ਹੋ ਗਏ, ਜੈਂਟਸ ਦੇ ਸਾਰੇ ਹੋ ਗਏ, ਤੇ ਨਾਲ ਜਿਵੇਂ ਬਾਈ ਨੇ ਕੋਰੀਅਰ ਦਾ ਦੱਸਿਆ ਗਾ। ਤੇ ਤੁਸੀਂ ਜਰੂਰ ਵਿਜ਼ਿਟ ਕਰੋ ਬਾਈ ਕੋਲੇ, ਬਾਈ ਨੂੰ ਇੱਕ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।